ਪਹੁੰਚ ਗਿਆ ਜੀ ਆਪਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜੋ ਪਟਿਆਲਾ ਵਿਖੇ ਹੈ ਜੀ। ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਨੌਵੀਂ ਪਾਤਸ਼ਾਹੀ। ਤੇ ਇਸ ਗੁਰਦੁਆਰਾ ਸਾਹਿਬ ਜੀ ਦਾ ਜੋ ਇਤਿਹਾਸ ਹੈ ਜੀ, ਉਹ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ ਜੀ। ਚੌਵੀ ਦਸੰਬਰ ਦਿਨ ਹੈਗਾ ਜੀ ਅੱਜ ਬੁੱਧਵਾਰ ਤੇ ਸਾਲ ਦੋ ਹਜ਼ਾਰ ਪੱਚੀ ਹੈ ਜੀ। ਤੇ ਦੇਸੀ ਮਹੀਨਿਆਂ ਦੇ ਵਿੱਚੋਂ ਦਿਨ ਹੈਗਾ ਜੀ ਅੱਜ ਦਸ ਪੋਹ ਦਾ। ਤੇ ਆਪਾਂ ਵੀ ਫ਼ਤਿਹਗੜ੍ਹ ਸਾਹਿਬ ਜਾਣ ਲਈ ਤਿਆਰ ਹਾਂ ਜੀ ਬਿਲਕੁਲ। ਤੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੱਸਿਆ ਹੀ ਆ ਨਾ ਜੀ ਕਿ ਫ਼ਤਿਹਗੜ੍ਹ ਸਾਹਿਬ ਆਪਾਂ ਜਾ ਰਹੇ ਹਾਂ। ਤੇ ਫ਼ਤਿਹਗੜ੍ਹ ਸਾਹਿਬ ਆਪਾਂ ਸਾਈਕਲ ਤੇ ਨਹੀਂ ਜਾ ਰਹੇ ਜੀ, ਕਿਉਂਕਿ ਜਿਹੜੇ ਆਪਣੇ ਦੋਸਤ ਮਿੱਤਰ ਹੈਗੇ, ਕੋਈ ਤਾਂ ਮੋਹਾਲੀ ਤੁਰਿਆ ਫਿਰਦਾ ਤੇ ਸੰਦੀਪ ਅੱਜ ਘਰੇ ਪਹੁੰਚਿਆ ਹੈਗਾ ਤੇ ਨਿਸ਼ੂ ਵੀ ਥੋੜ੍ਹਾ ਜਿਹਾ ਸਾਈਡ 'ਤੇ ਨਾ ਆਪਣੇ ਨਾਲੋਂ, ਤੇ ਤਾਂ ਕਰਕੇ ਆਪਾਂ ਮੋਟਰਸਾਈਕਲ 'ਤੇ ਜਾ ਰਹੇ ਹਾਂ ਜੀ ਆਪਾਂ ਫ਼ਤਿਹਗੜ੍ਹ ਸਾਹਿਬ ਨੂੰ। ਤੇ ਝੰਡਾ ਲਵਾਉਣਾ ਸੀਗਾ ਜੀ, ਤੇ ਉਹ ਆਪਾਂ ਲਵਾ ਲਿਆ ਸਵੇਰੇ ਸਵੇਰੇ, ਕਿਉਂਕਿ ਉਹ ਉਹਦੀ ਪਲੇਟ ਜੀ ਵੀ ਕਸਾਉਣੀ ਸੀਗੀ ਪਹਿਲਾਂ, ਉਹਦੇ ਕਰਕੇ ਫਿਰ ਝੰਡਾ ਲਾਉਣਾ ਸੀਗਾ, ਤੇ ਤਾਂ ਕਰਕੇ ਸਵੇਰੇ ਸਵੇਰੇ ਮੰਡੀ ਦਾ ਗੇੜਾ ਵੱਜਿਆ ਜੀ। ਤੇ ਸਵੇਰ ਦੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਸਤਾਰਾਂ ਸੌ ਪੰਜ ਨੂੰ ਚਮਕੌਰ ਦੀ ਗੜ੍ਹੀ ਗੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਤੇ ਹੋਰ ਸਿੰਘਾਂ ਦੇ ਕੱਟੇ ਹੋਏ ਸਿਰ ਜ਼ਮੀਨ 'ਤੇ ਪਏ ਸੀਗੇ, ਤੇ ਜਿਨ੍ਹਾਂ ਨੂੰ ਚੁੱਕਣਾ ਵੀ ਮੌਤ ਦਾ ਕਾਰਨ ਬਣ ਸਕਦਾ ਸੀਗਾ। ਤੇ ਉਸ ਵੇਲੇ ਬੀਬੀ ਹਰਸ਼ਰਨ ਕੌਰ ਜੀ ਨੇ ਉਹਨਾਂ ਸ਼ੀਸ਼ਾਂ ਨੂੰ ਇਕੱਠੇ ਕੀਤਾ ਤੇ ਕਹਿੰਦੇ ਆਏ, ਇਹ ਮੌਤ ਨਹੀਂ, ਇਹ ਧਰਮ ਲਈ ਸ਼ਹਾਦਤ ਏ। ਤੇ ਉਹਨਾਂ ਨੇ ਦਸ ਪੋਹ ਵਾਲੇ ਦਿਨ ਉਹਨਾਂ ਦਾ ਜਿਹੜਾ ਸ਼ੀਸ਼ਾਂ ਦਾ ਸੰਸਕਾਰ ਕੀਤਾ, ਤੇ ਜਿਨ੍ਹਾਂ ਕਰਕੇ ਮੁਗਲ ਹਕੂਮਤ ਨੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ। ਉਹ ਅੱਜ ਦਿਨ ਵਾਲੇ ਸ਼ਹੀਦ ਹੋਏ ਸੀਗੇ ਜੀ ਦਸ ਪੋਹ ਨੂੰ।
ਸਾਰਾ ਆਪਣਾ ਸਮਾਨ ਸੱਲਾ ਰੈਡੀ ਹੈ ਜੀ ਹੁਣ, ਤੇ ਹੁਣ ਆਪਾਂ ਬਸ ਚੱਲਣ ਦੀ ਤਿਆਰੀ ਦੇ ਵਿੱਚ ਆ। ਤੇ ਜਿਹੜਾ ਕੁਛ ਆਪਣੇ ਆ ਬੈਗਾਂ ਦੇ ਵਿੱਚ ਸੀਗਾ ਜੀ, ਉਹ ਕੱਪੜੇ ਲੱਤੇ ਇਹਨਾਂ ਬੈਗਾਂ ਦੇ ਵਿੱਚ ਪਾਏ ਹੋਏ ਆ, ਜਿਹੜੇ ਆਪਣੇ ਨਾਲ ਲੈ ਕੇ ਗਏ ਸੀ ਆਪਾਂ ਸਾਈਕਲ ਦੇ ਉੱਪਰ। ਇੱਧਰਲੇ ਪਾਸੇ ਆਪਣਾ ਸਲੀਪਿੰਗ ਬੈਗ ਹੈ ਜੀ, ਤੇ ਸਲੀਪਿੰਗ ਬੈਗ ਦੇ ਵਿੱਚ ਆਪਾਂ ਵੱਡਾ ਕੰਬਲ ਪਾਇਆ ਹੋਇਆ ਨਾ, ਗਰਮ ਕੰਬਲ, ਤੇ ਰਾਤ ਨੂੰ ਉੱਥੇ ਕੰਮ ਦੇਊਗਾ। ਅਜੇ ਆਪਣੇ ਭੁੱਚੋ ਮੰਡੀ ਵਾਲੇ ਟੋਲ ਪਲਾਜ਼ੇ ਕੋਲ ਹੀ ਪਹੁੰਚੇ ਸੀਗੇ ਤੇ ਇੱਧਰਲੇ ਪਾਸੇ ਲੰਗਰ ਲੱਗਿਆ ਹੋਇਆ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਧਰਲੇ ਪਾਸੇ ਲੰਗਰ ਲੱਗਿਆ ਹੋਇਆ ਹੈਗਾ ਜੀ, ਤੇ ਹੁਣ ਦੇਖਿਆ ਜਾਵੇ ਤਾਂ ਹੁਣ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਣਗੇ ਜੀ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਸੰਗਤਾਂ ਜਿਹੜੀਆਂ ਬਹੁਤ ਜਾਂਦੀਆਂ ਨੇ ਫ਼ਤਿਹਗੜ੍ਹ ਸਾਹਿਬ ਨੂੰ। ਤੇ ਇੱਕ ਟਰਾਲਾ ਖੜਾ ਹੋਇਆ ਜੀ ਤੇ ਇੱਕ ਟਰਾਲਾ ਅੱਗੇ ਖੜਾ ਹੋਇਆ ਹੈਗਾ। ਇਹ ਸਾਰੇ ਫ਼ਤਿਹਗੜ੍ਹ ਸਾਹਿਬ ਜਾਣ ਵਾਲੇ ਆ ਜੀ। ਤੇ ਆਪਾਂ ਵੀ ਜਾਂਦੇ ਹੋਏ ਚਾਹ ਛਕ ਲਈਏ ਜੀ, ਤੇ ਉਸ ਤੋਂ ਬਾਅਦ ਜਿਹੜਾ ਮੀਟਰ ਖਿੱਚੀ ਜਾਵਾਂਗੇ ਫਿਰ ਆਪਾਂ। ਇਹ ਜੀ ਦੂਜਾ ਲੰਗਰ ਆ ਜਿੱਥੇ ਆਪਾਂ ਰੁਕੇ ਹੋਏ ਆ ਨਾ ਚਾਹ ਛਕਣ ਵਾਸਤੇ। ਤੇ ਵੈਸੇ ਲੰਗਰ ਕਾਫੀ ਲੰਘ ਗਿਆ ਪਿੱਛੇ, ਤੇ ਬਾਹਲਾ ਨਹੀਂ ਤਾਂ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੇ ਜਿਹੜੇ ਲੰਗਰ ਲੱਗੇ ਹੋਏ ਆ ਜੀ। ਤੇ ਸੰਗਤਾਂ ਵੀ ਜਿਹੜੀਆਂ ਬਹੁਤ ਜਾਂਦੀਆਂ ਨੇ ਫ਼ਤਿਹਗੜ੍ਹ ਸਾਹਿਬ। ਤੇ ਹੁਣ ਸਮਾਪਤੀ ਦਾ ਟਾਈਮ ਹੀ ਹੈ ਜੀ ਉੱਥੋਂ ਦਾ, ਤੇ ਹੁਣ ਸੰਗਤਾਂ ਬਹੁਤ ਜ਼ਿਆਦੀਆਂ ਵੱਧ ਗਈਆਂ ਨੇ। ਤੇ ਹੁਣ ਸੋਚਿਆ ਚਾਹ ਪੀ ਲਈਏ ਨਾ ਭਾਈ, ਠੰਡ ਜਿਹੀ ਲੱਗੀ ਜਾਂਦੀ ਸੀਗੀ। ਲਗਭਗ ਆਪਾਂ ਪਟਿਆਲਾ ਪਹੁੰਚ ਹੀ ਗਏ ਆ ਜੀ, ਤੇ ਦਸ ਪੰਦਰਾਂ ਕਿਲੋਮੀਟਰ ਦੂਰੀ ਦੇ ਅੱਗੇ ਜਿਹੜਾ ਪਟਿਆਲੇ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਜੀ ਦੁੱਖ ਨਿਵਾਰਨ, ਤੇ ਉਸ ਗੁਰਦੁਆਰਾ ਸਾਹਿਬ ਜੀ ਦੇ ਵੀ ਆਪਾਂ ਦਰਸ਼ਨ ਕਰ ਕਰਨ ਚੱਲਾਂਗੇ, ਤੇ ਤੁਹਾਨੂੰ ਵੀ ਸਾਰੀਆਂ ਸੰਗਤਾਂ ਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਚਾਹ ਪਾਣੀ ਪੀ ਲਈਏ ਜੀ, ਤੇ ਉਸ ਤੋਂ ਬਾਅਦ ਅੱਗੇ ਵੱਲ ਦਾ ਜਿਹੜਾ ਸਫ਼ਰ ਆਪਾਂ ਤੈਅ ਕਰਾਂਗੇ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜੋ ਪਟਿਆਲਾ ਵਿਖੇ ਹੈ ਜੀ। ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਨੌਵੀਂ ਪਾਤਸ਼ਾਹੀ। ਤੇ ਇਸ ਗੁਰਦੁਆਰਾ ਸਾਹਿਬ ਜੀ ਦਾ ਜੋ ਇਤਿਹਾਸ ਹੈ ਜੀ, ਉਹ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ ਜੀ। ਤੇ ਸੋਲਾਂ ਸੌ ਬਹੱਤਰ ਦੇ ਵਿੱਚ ਜਦੋਂ ਗੁਰੂ ਸਾਹਿਬਾਨ ਇੱਥੇ ਆਏ ਹੋਏ ਸਨ ਤੇ ਇੱਥੋਂ ਦੇ ਇਲਾਕੇ 'ਚ ਬਿਮਾਰੀ ਫੈਲੀ ਹੋਈ ਸੀਗੀ, ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਲੋਕ ਉਸ ਬਿਮਾਰੀ ਤੋਂ ਰਹਿਤ ਹੋਏ ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਪਿਆ ਜੀ ਦੁੱਖ ਨਿਵਾਰਨ ਸਾਹਿਬ। ਤੇ ਹੁਣ ਇਸ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਉਣੇ ਆ ਜੀ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤਕਰੀਬਨ ਤਕਰੀਬਨ ਜਿੰਨੀ ਵੀ ਸੰਗਤ ਜਿਹੜੀ ਫ਼ਤਿਹਗੜ੍ਹ ਸਾਹਿਬ ਜਾਣ ਵਾਲੀ ਹੁੰਦੀ ਆ ਨਾ, ਤੇ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਠਹਿਰ ਕੇ ਜਾਂਦੀ ਆ, ਕਿਉਂਕਿ ਲੰਗਰ ਦੀ ਵਿਵਸਥਾ ਇੱਥੇ ਹੁੰਦੀ ਆ, ਰਹਿਣ ਸਹਿਣ ਦੀ ਵਿਵਸਥਾ ਵੀ ਜਿਹੜੀ ਇੱਥੇ ਹੁੰਦੀ ਆ, ਲੰਗਰ ਇੱਥੇ ਚੌਵੀ ਘੰਟੇ ਚੱਲਦਾ ਹੈਗਾ। ਤੇ ਹੁਣ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਦਰਸ਼ਨ ਕਰਦੇ ਹਾਂ ਜੀ ਤੇ ਤੁਹਾਨੂੰ ਵੀ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਉਣੇ ਆ। ਤੇ ਗੁਰਦੁਆਰਾ ਸਾਹਿਬ ਜੀ ਦੀ ਜੋ ਇਮਾਰਤ ਆ, ਬੜੇ ਖੁੱਲ੍ਹੇ ਏਰੀਏ ਦੇ ਵਿੱਚ ਹੈਗੀ ਹੈ ਜੀ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਕਰ ਲਿਆ ਜੀ ਤੇ ਅੰਦਰ ਦੀ ਵੀਡੀਓ ਆਪਾਂ ਨੂੰ ਨਹੀਂ ਬਣਾਉਣ ਦਿੱਤੀ, ਕਿਉਂਕਿ ਬਈ ਅੰਦਰ ਵੀਡੀਓ ਬਣਾਉਣ ਤੋਂ ਮਨਾਹੀ ਕਰਦੇ ਸੀਗੇ, ਤਾਂ ਕਰਕੇ ਆਪਾਂ ਅੰਦਰ ਦੀ ਵੀਡੀਓ ਨਹੀਂ ਬਣਾਈ। ਤੇ ਸੰਗਤਾਂ ਇੱਥੇ ਬਹੁਤ ਰੁਕਦੀਆਂ ਨੇ ਜੀ। ਤੇ ਇੱਧਰ ਇਸ਼ਨਾਨ ਕਰਨ ਲਈ ਸਰੋਵਰ ਸਾਹਿਬ ਵੀ ਬਣਿਆ ਹੋਇਆ ਹੈਗਾ ਜੀ। ਤੇ ਇਹ ਆਪਾਂ ਬਹੁਤ ਜਗ੍ਹਾ ਤੇ ਦੇਖਿਆ ਹੋਇਆ ਹੈਗਾ ਜੀ, ਜਿਹੜਾ ਬੋਰਡ ਲੱਗਿਆ ਹੁੰਦਾ ਸਰੋਵਰ ਸਾਹਿਬ ਦੇ ਵਿੱਚ, ਜ਼ਰੂਰੀ ਬੇਨਤੀ ਸਾਧ ਸੰਗਤ ਜੀ, ਸਰੋਵਰ ਸਾਹਿਬ ਵਿੱਚ ਪੈਰ ਲਮਕਾ ਕੇ ਨਾ ਬੈਠੋ ਜੀ। ਤੇ ਉਧਰਲੇ ਪਾਸੇ ਲਿਖਿਆ ਹੋਇਆ ਵੀ ਢਾਲੇ ਢੂਲੇ ਵੀ ਜਿਹੜੇ ਇਸ ਸਰੋਵਰ ਸਾਹਿਬ ਦੇ ਵਿੱਚ ਨਹੀਂ ਸੁੱਟਣੇ ਹੁੰਦੇ। ਤੇ ਚਲੋ ਕੋਈ ਨਹੀਂ ਹਨਾ, ਫੇਰ ਵੀ ਲੋਕ ਜਿਹੜੇ ਸੁੱਟ ਜਾਂਦੇ ਆ ਉਹਦੀ ਸ਼ਰਧਾ ਭਾਵਨਾ ਨਾਲ, ਤੇ ਇੱਦਾਂ ਨਹੀਂ ਕਰਨਾ ਚਾਹੀਦਾ। ਜਦੋਂ ਸਾਹਮਣੇ ਆਪਾਂ ਬੋਰਡ ਦੇ ਉੱਪਰ ਲਿਖਿਆ ਹੋਇਆ ਹਨਾ, ਤੇ ਜਿਹੜਾ ਕੁਛ ਲਿਖਿਆ ਹੋਇਆ ਤੇ ਉਹਨਾਂ ਦੀ ਪਾਲਣਾ ਕਰਨੀ ਜ਼ਰੂਰੀ ਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਆਪਾਂ ਵੱਧਦੇ ਹਾਂ ਜੀ ਅੱਗੇ ਵੱਲ ਨੂੰ, ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਦੇ ਹਾਂ। ਪਾਰ ਸਾਰਾ ਕਰ ਲਿਆ ਜੀ ਆਪਾਂ ਪਟਿਆਲਾ ਸ਼ਹਿਰ, ਤੇ ਹੁਣ ਅੱਗੇ ਫ਼ਤਿਹਗੜ੍ਹ ਸਾਹਿਬ ਰਹਿ ਗਿਆ ਜੀ ਤੇਤੀ ਕਿਲੋਮੀਟਰ। ਤੇ ਭੀੜ ਭੜੱਕਾ ਜ਼ਿਆਦਾ ਗਾ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਗਾ, ਹਨੇਰਾ ਹੋ ਸਕਦਾ ਗਾ। ਤੇ ਕਿਉਂਕਿ ਜਿਹੜੀਆਂ ਵੀ ਟਰਾਲੀਆਂ ਟਰੋਲੀਆਂ ਜਾਂਦੀਆਂ ਹਨਾ, ਜਿਹੜੇ ਵੱਡੇ ਸਾਧਨ ਜਾਂਦੇ ਆ ਫ਼ਤਿਹਗੜ੍ਹ ਸਾਹਿਬ ਨੂੰ, ਉਹ ਇਸੇ ਰੂਟ ਰਾਹੀਂ ਜਾਂਦੇ ਆ। ਤੇ ਰੂਟ ਵੀ ਜਿਹੜਾ ਇਹ ਬਹੁਤ ਵਧੀਆ ਰੂਟ ਆ, ਜਿਵੇਂ ਆਪਾਂ ਬਠਿੰਡੇ ਤੋਂ ਆਉਣੇ ਆ ਨਾ, ਬਠਿੰਡੇ ਤੋਂ ਸਿੱਧਾ ਰੂਟ ਜਿਹੜਾ ਐਨ ਐਚ ਸੈਵਨ ਵਾਲਾ ਗਾ, ਬਠਿੰਡੇ ਤੋਂ ਜਿਹੜਾ ਐਨ ਐਚ ਸੈਵਨ ਵਾਲਾ ਰੂਟ ਆ ਉਹ ਬਹੁਤ ਵਧੀਆ ਰੂਟ ਹੈਗਾ, ਕਿਉਂਕਿ ਸਿੱਧਾ ਰੋਡ ਜਾਂਦਾ ਹੈਗਾ ਜੀ ਫ਼ਤਿਹਗੜ੍ਹ ਸਾਹਿਬ ਨੂੰ। ਇੱਥੋਂ ਪਹਿਲਾਂ ਪਟਿਆਲਾ ਆਊਗਾ ਜੀ, ਪਟਿਆਲੇ ਤੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਫਿਰ ਤੁਸੀਂ ਫ਼ਤਿਹਗੜ੍ਹ ਸਾਹਿਬ ਜਾ ਸਕਦੇ ਹੋ।
ਜਿਹੜੇ ਪਿੱਛੇ ਬਾਈ ਟਰੈਕਟਰ ਬੜੀ ਤੇਜ਼ੀ ਨਾਲ ਲੈ ਕੇ ਆ ਰਹੇ ਸੀਗੇ, ਤੇ ਉਹਦਾ ਵੀ ਬਾਈ ਕੋਈ ਕਾਰਨ ਆ ਹਨਾ, ਤੇ ਵੀ ਬੜੀ ਤੇਜ਼ੀ ਨਾਲ ਆ ਰਹੇ ਸੀਗੇ ਉਹ। ਤੇ ਉਹਦਾ ਬਾਈ ਇਹ ਕਾਰਨ ਆ ਕਿ ਰਾਤ ਨੂੰ ਜਿਹੜਾ ਇਸ ਸੜਕ ਦੇ ਉੱਪਰ ਜਾਮ ਲੱਗ ਜਾਂਦਾ ਹੈਗਾ, ਤੇ ਜਿਹੜਾ ਕੋਈ ਵੀ ਜਿਹੜਾ ਸਾਧਨ ਵੱਡਾ ਲੰਘ ਨਹੀਂ ਸਕਦਾ ਇੱਥੋਂ। ਆ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿੱਡਾ ਵੱਡਾ ਜਾਮ ਲੱਗਿਆ ਹੋਇਆ ਹੈਗਾ। ਇਹ ਫ਼ਤਿਹਗੜ੍ਹ ਸਾਹਿਬ ਤੱਕ ਹੁਣ ਐਂ ਜਾਮ ਲੱਗਿਆ ਰਹੂਗਾ। ਉਹ ਬਾਈ ਤਾਂ ਹੀ ਤੇਜ਼ੀ ਕਰ ਰਹੇ ਸੀਗੇ ਵੀ ਜਲਦੀ ਜਲਦੀ ਨਿਕਲ ਚੱਲੀਏ ਹਨਾ ਆਪਾਂ, ਤੇ ਹੁਣ ਨਿਕਲਣਾ ਮੁਸ਼ਕਲ ਹੀ ਆ। ਆ ਦੇਖੋ ਕਿੱਡੇ ਕਿੱਡੇ ਜਾਮ ਲੱਗਦੇ ਆ। ਜਿਹੜਾ ਛੋਟਾ ਸਾਧਨ ਹੁੰਦਾ ਜਾਂ ਮੋਟਰਸਾਈਕਲ ਹੁੰਦਾ ਜਾਂ ਕੋਈ ਹੋਰ ਹੁੰਦਾ ਹਨਾ, ਉਹ ਤਾਂ ਲੰਘ ਜਾਂਦਾ ਹੁੰਦਾ, ਤੇ ਗੱਡੀਆਂ ਵਾਲਿਆਂ ਨੂੰ ਬਾਈਆਂ ਨੂੰ ਥੋੜਾ ਜਿਹਾ ਔਖਾ ਹੀ ਹੋ ਜਾਂਦਾ ਹੈਗਾ। ਤੇ ਆਪਾਂ ਆਏ ਤਾਂ ਮੋਟਰਸਾਈਕਲ ਤੇ ਸੀਗੇ ਜੀ, ਤੇ ਆਪਾਂ ਟਰੈਕਟਰ ਦੇ ਉੱਪਰ ਚੜੇ ਹੋਏ ਆ, ਤਾਂ ਕਰਕੇ ਉੱਪਰੋਂ ਵੀਡੀਓ ਬਣਾ ਰਹੇ ਆ। ਠੀਕ ਹੈ, ਠੀਕ ਹੈ ਬਾਈ। ਉਤਰਨਾ ਪਿਆ ਜੀ ਆਪਾਂ ਨੂੰ ਟਰੈਕਟਰ ਤੋਂ, ਕਿਉਂਕਿ ਜੇ ਟਰੈਕਟਰ ਤੇ ਬੈਠੇ ਰਹਿੰਦੇ ਤੇ ਬਾਹਲਾ ਟਾਈਮ ਲੱਗਦਾ ਆਪਾਂ ਨੂੰ ਅੱਗੇ ਜਾਣ ਲਈ। ਤੇ ਮੋਟਰਸਾਈਕਲ ਤਾਂ ਚੱਲ ਲੰਘ ਜਾਂਦੇ ਆ, ਵੱਡੀਆਂ ਗੱਡੀਆਂ ਜਿਹੜੀਆਂ ਫਸ ਜਾਂਦੀਆਂ ਨੇ। ਤੇ ਹੁਣ ਵੱਡੇ ਬਾਈ ਨੇ ਅੱਗੇ ਫੋਨ ਲਾਇਆ ਸੀ, ਕਹਿੰਦੇ ਉੱਤਰ ਕੇ ਆ ਜਾ ਤੂੰ, ਨਾਲ ਨਾਲ ਤੁਰਿਆ ਆ ਕਹਿੰਦਾ। ਦੀਵਾਨ ਟੋਡਰ ਮੱਲ ਯਾਦਗਾਰੀ ਗੇਟ। ਪਹੁੰਚ ਗਿਆ ਜੀ ਆਪਾਂ ਫ਼ਤਿਹਗੜ੍ਹ ਸਾਹਿਬ, ਤੇ ਜਿੱਥੇ ਬੰਦਾ ਸਿੰਘ ਬਹਾਦਰ ਜੀ ਦਾ ਸਵਾਗਤੀ ਗੇਟ ਲਈ ਬੁੱਤ ਬਣਾਇਆ ਹੋਇਆ ਹੈਗਾ। ਜਿੱਥੇ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਬਣਿਆ ਹੋਇਆ ਸੀਗਾ ਜੀ, ਉਸ ਜਗ੍ਹਾ ਤੋਂ ਲੈ ਕੇ ਤੇ ਮੇਨ ਗੁਰਦੁਆਰਾ ਸਾਹਿਬ ਤੱਕ ਪੂਰਾ ਜਿਹੜਾ ਇੱਥੇ ਬਾਜ਼ਾਰ ਹੀ ਭਰਦਾ ਹੁੰਦਾ ਹੈਗਾ। ਤੇ ਰਾਤ ਨੂੰ ਇੱਥੇ ਬੜੀ ਭੀੜ ਭੜੱਕਾ ਹੁੰਦਾ ਹੈਗਾ, ਤੇ ਜਿਹੜੀਆਂ ਦੂਰੋਂ ਨੇੜੇ ਆਈਆਂ ਸੰਗਤਾਂ ਦਾ ਇੱਥੇ ਰਾਤ ਨੂੰ ਮਤਲਬ ਕਿ ਚਹਿਲ ਪਹਿਲ ਜੀ ਹੁੰਦੀ ਰਹਿੰਦੀ ਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬੜੀ ਭੀੜ ਆ ਜੀ ਇਸ ਟਾਈਮ।
ਤੇ ਹੁਣ ਆਪਾਂ ਮੋਟਰਸਾਈਕਲ ਕਿੱਥੇ ਲਾਵਾਂਗੇ? ਇੱਥੇ ਪਾਰਕਿੰਗ ਬਣੀ ਹੋਈ ਹੈ। ਠੀਕ ਹੈ ਸਰ। ਤੇ ਆਪਣੇ ਪੁਲਿਸ ਸਾਹਿਬਾਨ ਵੀ ਆਪਦੀ ਡਿਊਟੀ ਤੇ ਦਿਨ ਰਾਤ ਜਿਹੜਾ ਇੱਥੇ ਡਟੇ ਰਹਿੰਦੇ ਆ ਜੀ, ਕਿਉਂਕਿ ਇਕੱਠ ਜ਼ਿਆਦਾ ਹੋਣ ਕਰਕੇ ਜਿਹੜੀ ਇੱਥੇ ਫਿਰ ਥੋੜ੍ਹੀ ਮੋਟੀ ਰੂਲਾਂ ਦੀ ਪਾਲਣਾ ਵੀ ਕਰਨੀ ਪੈਂਦੀ ਹੈ, ਹਨਾ। ਤਾਂ ਕਰਕੇ ਭਾਈ ਉਹ ਫਿਰ ਦਿਨ ਰਾਤ ਪਹਿਰੇ ਤੇ ਹੀ ਰਹਿੰਦੇ ਆ ਵਿਚਾਰੇ। ਤੇ ਇਧਰਲੇ ਪਾਸੇ ਆ ਜੀ ਗੁਰਦੁਆਰਾ ਸਾਹਿਬ। ਪਹੁੰਚ ਗਏ ਜੀ ਆਪਾਂ ਮੇਨ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਦੇ ਆ ਜੀ, ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਜੇ ਅੰਦਰ ਦੀ ਵੀਡੀਓ ਬਣਾਉਣ ਦਿੱਤੀ ਤਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ ਜੀ। ਤੇ ਸਾਹਮਣੇ ਲਿਖਿਆ ਹੋਇਆ ਜੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਇਹ ਉਹੀ ਸਥਾਨ ਆ ਜੀ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਜੀ। ਤੇ ਚੱਲਦੇ ਆ ਜੀ, ਕਰਦੇ ਆ ਦਰਸ਼ਨ ਫਿਰ।
ਗੁਰਦੁਆਰਾ ਸ਼ੀਸ਼ਗੰਜ ਸਾਹਿਬ।
ਸਾਨੂੰ ਪਤਾ ਹੀ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਕਰ ਲਿਆ ਜੀ, ਤੇ ਤੁਸੀਂ ਵੀ ਸਾਰੀਆਂ ਸੰਗਤਾਂ ਨੇ ਦਰਸ਼ਨ ਕਰ ਲਿਆ ਜੀ, ਤੇ ਸ਼ਾਸਤਰਾਂ ਦੇ ਵੀ ਦਰਸ਼ਨ ਤੁਸੀਂ ਕਰ ਲਿਆ ਜੀ। ਤੇ ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਠੰਡਾ ਬੁਰਜ, ਠੰਡਾ ਬੁਰਜ ਸਾਹਿਬ ਦੇ ਹੁਣ ਦਰਸ਼ਨ ਕਰਾਂਗੇ ਆਪਾਂ। ਤੇ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕਾਫੀ ਟਾਈਮ ਲੱਗ ਜਾਂਦਾ ਹੈਗਾ ਜੀ ਦਰਸ਼ਨ ਕਰਨ ਵਾਸਤੇ। ਤੇ ਤੁਸੀਂ ਸੰਗਤਾਂ ਦਾ ਇਕੱਠ ਦੇਖ ਹੀ ਸਕਦੇ ਹੋ ਨਾ, ਬਹੁਤ ਜ਼ਿਆਦਾ ਜਿਹੜਾ ਸੰਗਤਾਂ ਦਾ ਇਕੱਠ ਹੈਗਾ ਇੱਥੇ। ਤੇ ਚਲੋ ਜਿੰਨਾ ਮਰਜ਼ੀ ਟਾਈਮ ਲੱਗ ਜਾਣਾ ਜੀ, ਦਰਸ਼ਨ ਤਾਂ ਜ਼ਰੂਰੀ ਹੈ, ਦਰਸ਼ਨ ਤਾਂ ਕਰਨੇ ਹੀ ਕਰਨੇ ਆ ਜੀ। ਠੰਡਾ ਬੁਰਜ ਦੇ ਵੀ ਆਪਾਂ ਦਰਸ਼ਨ ਕਰ ਲਿਆ ਜੀ, ਤੇ ਮਾਫ ਕਰਿਓ ਤੁਹਾਡੇ ਆਪਾਂ ਦਰਸ਼ਨ ਨਹੀਂ ਕਰਾ ਸਕੇ ਕਿਉਂਕਿ ਜਿਹੜੀ ਅੰਦਰ ਦੀ ਵੀਡੀਓ ਬਣਾਉਣ ਤੋਂ ਮਨਾ ਕਰਤਾ ਸੀਗਾ ਜਿਹੜੇ ਉੱਥੇ ਸੇਵਾਦਾਰ ਖੜੇ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਤੇ ਇੱਕ ਆਪਣੇ ਵੀਰ ਦਾ ਮੈਸੇਜ ਆਈ ਜਾਂਦਾ ਸੀਗਾ ਤੇ ਫੋਨ ਵੀ ਆਪਾਂ ਨੂੰ ਬਹੁਤ ਆ ਗਿਆ ਜੀ, ਕਹਿੰਦੇ ਬਾਈ ਜੀ ਤੁਹਾਨੂੰ ਮਿਲਣਾ ਹਨਾ, ਤੇ ਉਹ ਬਾਈ ਬਾਹਰ ਖੜਿਆ ਤੇ ਚੱਲਦੇ ਆ ਉਹਨਾਂ ਨਾਲ, ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਤੇ ਐਦਾਂ ਦਰਸ਼ਨ ਹੁੰਦੇ ਆ ਜੀ, ਭੀੜ ਬਹੁਤ ਜ਼ਿਆਦਾ ਹੋਣ ਕਰਕੇ। ਇੱਕ ਤਾਂ ਜੀ ਫੋਨ ਦੀ ਬੜੀ ਪ੍ਰੋਬਲਮ ਆਉਂਦੀ ਆ, ਇੱਥੇ ਸਾਰੇ ਜੈਮਰ ਲੱਗੇ ਹੋਏ ਆ, ਤਾਂ ਕਰਕੇ ਨੈਟਵਰਕ ਜਮਾਂ ਵੀ ਹੈ ਨਹੀਂਗਾ। ਤੇ ਸ਼ਾਇਦ ਅੱਜ ਆਪਣੀ ਵੀਡੀਓ ਵੀ ਜਿਹੜੀ ਸਵੇਰੇ ਲੇਟ ਫੇਟ ਹੋ ਜੇ ਹਨਾ, ਤੇ ਕਿਉਂਕਿ ਨੈਟਵਰਕ ਨਹੀਂ ਚੱਲਦਾ ਜਮਾਂ ਹੀ, ਫੋਨ ਵੀ ਨਹੀਂ ਲੱਗਦਾ, ਵੀਡੀਓ ਤਾਂ ਕਿੱਥੇ ਅਪਲੋਡ ਹੋਣੀ ਆ। ਇਹ ਇਹ ਬਾਈ ਇੱਧਰ ਆਪਾਂ ਨੂੰ ਫੋਨ ਲਾਈ ਜਾਂਦੇ ਸੀਗੇ ਵਾਰੀ ਵਾਰੀ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਠੀਕ ਠਾਕ ਹੋ ਜੀ?
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇੰਡੀਆ ਦਾ ਟੂਰ ਪੂਰਾ ਕੀਤਾ, ਬਹੁਤ ਵਧੀਆ ਲੱਗਿਆ।
ਬਹੁਤ ਬਹੁਤ ਧੰਨਵਾਦ ਜੀ। ਤੇ ਤੁਹਾਡੇ ਵਰਗੇ ਵੀਰ ਭਰਾ ਹੀ ਦੇਖੀ ਜਾਂਦੇ ਆ ਨਾ, ਤੇ ਫਿਰ ਆਪਣਾ ਵੀ ਚੱਲਣ ਦਾ ਮਨ ਕਰਦਾ।
ਹਮ, ਇਹ ਤਾਂ ਵੀਰੇ ਆਏ ਆ, ਜਿਵੇਂ ਤੁਸੀਂ ਕੀ ਟੂਰ ਸਾਈਕਲਾਂ ਤੇ ਕਰਦੇ ਆ ਨਾ, ਸਭ ਦਾ ਚਿੱਤ ਕਰਦਾ ਵੀ ਸਾਈਕਲਾਂ ਤੇ ਜਾਈਏ।
ਬਿਲਕੁਲ ਜੀ,
ਹਾਂ, ਦੇਖ ਕੇ ਬਹੁਤ ਫਰਕ ਪੈਂਦਾ ਇਹ ਚੀਜ਼ ਦਾ।
ਬਿਲਕੁਲ ਬਿਲਕੁਲ ਹੁੰਦਾ ਜੀ,
ਹਾਂ, ਇੱਕ ਬੰਦਾ ਨਸ਼ਿਆਂ ਤੇ ਦੂਰ ਹੈਂ, ਇਹ ਚੀਜ਼ ਦੇਖ ਕੇ ਇੱਕ ਮੋਟਰਸਾਈਕਲ ਤੇ ਗੱਲ ਉਹ ਨਹੀਂ ਹੁੰਦੀ ਜੋ ਸਾਈਕਲ ਤੇ ਗੱਲ ਬਣਦੀ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਤਲਵਿੰਦਰ ਸਿੰਘ ਜੀ।
ਤਲਵਿੰਦਰ ਸਿੰਘ ਜੀ।
ਹਾਂਜੀ।
ਹਾਂ, ਤਲਵਿੰਦਰ ਸਿੰਘ ਦੇ ਨਾਮ ਤੋਂ ਆਪਾਂ ਨੂੰ ਮੈਸੇਜ ਫੋਨ ਆਈ ਜਾਂਦੇ ਸੀਗੇ।
ਹਾਂਜੀ ਹਾਂਜੀ।
ਤੇ ਬਾਈ, ਤੁਸੀਂ ਮੈਨੂੰ ਇੱਦਾਂ ਦੱਸੋ ਵੀ ਤੁਸੀਂ ਇੱਥੋਂ ਦੇ ਰਹਿਣ ਵਾਲੇ ਜੀ?
ਹਾਂ, ਫ਼ਤਿਹਗੜ੍ਹ ਸਾਹਿਬ ਮੇਰਾ ਉਰੇ ਤੇ ਪਿੰਡ ਆ ਦਸ ਗਿਆਰਾਂ ਕਿਲੋਮੀਟਰ ਬਹੇੜ ਪਿੰਡ ਆ ਸਾਡਾ।
ਬਹੇੜ ਪਿੰਡ ਜੀ।
ਹਾਂ, ਬਹੇੜ ਪਿੰਡ।
ਠੀਕ ਹੈ ਜੀ, ਫਿਰ ਤੁਹਾਡਾ ਤਾਂ ਡੇਲੀ ਆਉਣਾ ਜਾਣਾ ਰਹਿੰਦਾ ਹੀ ਹੋਊਗਾ ਇੱਥੇ ਜੀ?
ਹਾਂ ਵੀਰੇ, ਸਾਡਾ ਕੰਮ ਕਾਰ ਇੱਧਰ ਆ, ਦਫ਼ਤਰ ਸਾਡਾ ਉਰੀ ਆ ਸਰਹੰਦ।
ਅੱਛਾ ਅੱਛਾ ਜੀ।
ਸਰਹੰਦ ਹੈਗਾ, ਰਾਜਪੁਰਾ ਹੈਗਾ ਦਫ਼ਤਰ।
ਠੀਕ ਹੈ ਜੀ।
ਉਰੇ ਸਾਡਾ ਮੇਨ ਡੇਲੀ ਆਉਣਾ ਜਾਣਾ ਸਾਡਾ ਉਰੇ।
ਬਿਲਕੁਲ। ਤੇ ਕੀ ਕੰਮ ਕਾਰ ਆ ਬਾਈ ਆਪਣਾ?
ਆਪਣਾ ਫਿਲਟਰਾਂ ਦਾ ਕੰਮ ਆ, ਵਿੱਚ ਏਸੀਆਂ ਦਾ, ਵਿੱਚ ਵਾਸ਼ਿੰਗ, ਸਾਰਾ ਆਲਰਾਊਂਡਰ ਕੰਮ ਸਾਰਾ ਆਪਣੇ ਕੋਲ।
ਅੱਛਾ ਜੀ। ਠੀਕ ਹੈ। ਤੇ ਬਾਈ ਜੀ, ਇੱਕ ਗੱਲ ਪੁੱਛਣੀ ਸੀ ਤੁਹਾਨੂੰ ਵੀ ਆਪਾਂ ਵੀ ਕਦੋਂ ਜੁੜੇ ਆਪਣੀ ਵੀਡੀਓ ਦੇ ਨਾਲ, ਆਪਣੇ ਚੈਨਲ ਦੇ ਨਾਲ?
ਵੀਰੇ ਆਪਾਂ ਨੂੰ ਤੁਹਾਨੂੰ ਤੁਹਾਡੇ ਨਾਲ ਜੁੜਿਆਂ ਨੂੰ ਤਕਰੀਬਨ ਜਦੋਂ ਤੁਸੀਂ ਜੰਮੂ ਕਸ਼ਮੀਰ ਦਾ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਤੋਂ ਜੁੜੇ ਹੋਏ ਆ, ਘੱਟੋ ਘੱਟ ਹੋ ਗਏ ਹੋਣੇ ਛੇ ਸੱਤ ਮਹੀਨੇ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਤੁਸੀਂ ਮਤਲਬ ਕਿ ਜਦੋਂ ਆਪਾਂ ਟੂਰ ਸ਼ੁਰੂ ਕੀਤਾ ਸੀਗਾ ਉਦੋਂ ਹੀ ਮਿਲੇ ਹੋਏ ਜੀ?
ਹਾਂ, ਉਦੋਂ ਉਦੋਂ ਤੋਂ ਹੀ ਮਿਲੇ ਹੋਏ ਆ।
ਹਾਂਜੀ, ਆਪਾਂ ਨੂੰ ਜਿਹੜੇ ਕਾਫੀ ਸੰਗਤਾਂ ਮਿਲੀਆਂ ਹੋਈਆਂ ਨੇ, ਜਾਂ ਵੀ ਆਪਾਂ ਹੇਮਕੁੰਟ ਸਾਹਿਬ ਗਏ ਸੀਗੇ, ਉੱਥੋਂ ਕਾਫੀ ਸੰਗਤਾਂ ਜੁੜੀਆਂ ਹੋਈਆਂ ਆਪਣੇ ਨਾਲ ਜੀ।
ਹਾਂਜੀ ਹਾਂਜੀ। ਹਾਂਜੀ, ਮੈਂ ਤਾਂ ਪਹਿਲਾਂ ਤੋਂ ਜਦੋਂ ਤੁਸੀਂ ਜੰਮੂ ਕਸ਼ਮੀਰ ਦਾ ਕੀਤਾ ਜੀ ਟੂਰ ਸ਼ੁਰੂ।
ਅੱਛਾ ਅੱਛਾ ਜੀ, ਪਹਿਲਾਂ ਤੋਂ ਹੀ ਜੁੜੇ ਹੋਏ ਜੀ।
ਹਾਂਜੀ ਹਾਂਜੀ, ਜਦੋਂ ਜੰਮੂ ਕਸ਼ਮੀਰ ਤੁਸੀਂ ਸ਼ੁਰੂ ਕੀਤਾ ਹੀ ਕੀਤਾ।
ਠੀਕ ਹੈ। ਤੇ ਕਿੱਦਾਂ ਲੱਗਿਆ ਆਪਣਾ ਸਫ਼ਰ ਤੁਹਾਨੂੰ ਜੀ?
ਨਾ ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਵਧੀਆ।
ਹਨਾ ਜੀ, ਸਾਨੂੰ ਵੀ ਪੂਰਾ ਆਨੰਦ ਆਇਆ ਹਨਾ ਜੀ।
ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਦੇਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਰੱਬ ਤੁਹਾਨੂੰ।
ਬਹੁਤ ਧੰਨਵਾਦ ਜੀ, ਬਹੁਤ ਧੰਨ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੰਗਰ ਪ੍ਰਸ਼ਾਦਾ ਆਪਾਂ ਛਕ ਕੇ ਆਏ ਜੀ, ਤੇ ਪਿਛਲੇ ਪਾਸੇ ਜਿੱਥੇ ਹਾਲ ਬਣੇ ਹੋਏ ਆ ਉੱਥੇ ਵੀ ਆਪਾਂ ਜਗ੍ਹਾ ਦੇਖ ਕੇ ਆਏ ਸੀ, ਪਰ ਉੱਥੇ ਜਗ੍ਹਾ ਕੋਈ ਮਿਲੀ ਨਹੀਂ ਆਪਾਂ ਨੂੰ। ਤੇ ਇੱਥੇ ਬਾਈ ਕੱਲ੍ਹ ਨੂੰ ਦੀਵਾਨ ਲੱਗਣੇ ਆ। ਤੇ ਆਹ ਥੱਲੇ ਪਰਾਲੀ ਜਿਹੀ ਸਿੱਟੀ ਹੋਈ ਆ, ਤੇ ਉਹ ਸਾਹਮਣੇ ਦਰੀਆਂ ਜਿਹੀਆਂ ਪਈਆਂ ਸੀਗੀਆਂ, ਤੇ ਕਾਫੀ ਜਣੇ ਆ ਕੇ ਇੱਧਰ ਸੁੱਤੇ ਹੋਏ ਆ, ਤੇ ਆਪਾਂ ਵੀ ਭਈ ਇੱਧਰ ਆ ਕੇ ਵਿਛਾ ਲਿਆ ਹਨਾ। ਇੱਧਰ ਦਰੀ ਜਿਹੀ ਵਿਛਾ ਲਈ ਆ, ਤੇ ਆਪਣੇ ਕੋਲੇ ਕੰਬਲ ਜਿਹਾ ਸੀਗਾ, ਤੇ ਇੱਕ ਆਪਣੇ ਵਾਲਾ ਸਲੀਪਿੰਗ ਬੈਗ ਸੀਗਾ ਜੀ। ਉਹ ਕਹਿੰਦਾ ਸਲੀਪਿੰਗ ਬੈਗ 'ਚ ਇੱਕ ਜਣਾ ਵੜ ਕੇ ਸੌਂ ਜਾਵਾਂਗੇ, ਮੈਂ ਕਿਹਾ ਰਾਤ ਨੂੰ ਠੰਡ ਮਰੋਗੇ, ਇਹਨੂੰ ਥੱਲੇ ਵਿਛਾ ਲਓ ਤੇ ਉੱਤੇ ਆਹ ਕੰਬਲ ਲੈ ਲਾਂਗੇ ਉੱਤੇ। ਤੇ ਆਹ ਪਰਾਲੀ ਪਰੂਲੀ ਥੱਲੇ ਕਾਫੀ ਖਿੱਚ ਕੇ ਕਰ ਲਈ ਸੀਗੀ, ਤੇ ਹੁਣ ਸੌਂਦੇ ਆ ਜੀ, ਤੇ ਤੜਕੇ ਦੇਖਾਂਗੇ ਜੀ। ਦਰਬਾਰ ਸਾਹਿਬ ਦੇ ਦਰਸ਼ਨ ਆਪਾਂ ਕਰ ਲਿਆ ਜੀ, ਮੇਨ ਦਰਬਾਰ ਦੇ ਆਪਾਂ ਦਰਸ਼ਨ ਕਰ ਲਏ, ਤੇ ਠੰਡਾ ਬੁਰਜ ਦੇ ਵੀ ਆਪਾਂ ਦਰਸ਼ਨ ਕਰ ਲਿਆ। ਤੇ ਰਹੀ ਗੱਲ ਹੁਣ ਇਸ ਇਤਿਹਾਸ ਦੀ, ਤੇ ਇਤਿਹਾਸ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਏ ਤੋਂ ਲੈ ਕੇ ਜ਼ੈਡ ਤੱਕ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਸਫ਼ਰ ਦੇ ਨਾਲ, ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।